ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ VLOGS WITH VARINDER ਦੇ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਪਿੰਡਾਂ ਦਾ ਦੁਸਹਿਰਾ ਦਿਖਾਉਣ। ਇਹ ਹੈ ਜੀ ਸਾਂਝੀ ਮਾਤਾ। ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਜੀ ਦੁਸਹਿਰੇ ਦੇ ਦਿਨ ਤੋਂ। ਸਟਾਰਟਿੰਗ ਦੇ ਵਿੱਚ ਆਪਾਂ ਸਾਂਝੀ ਮਾਤਾ ਦੀ ਪੂਜਾ ਕਰਕੇ ਉਸ ਤੋਂ ਬਾਅਦ ਆਪਾਂ ਜਲ ਪ੍ਰਵਾਹ ਕਰਦੇ ਹਾਂ। ਇਹ ਸਾਂਝੀ ਮਾਤਾ ਹੈ ਤੇ ਇੱਕ ਤੁਹਾਨੂੰ ਦਿਖਾਉਂਦੇ ਹਾਂ brotta, ਮਤਲਬ ਕਿ ਸਾਡੇ ਗੁਆਂਢੀਆਂ ਨੇ ਲਾਈ ਸੀ ਸਾਂਝੀ ਮਾਤਾ, ਅਸੀਂ ਲਾਇਆ ਹੋਇਆ ਸੀ brotta. ਸਾਡਾ ਤਾਂ ਦੇਸੀ ਜਿਹਾ ਕੰਮ ਸੀਗਾ। ਸੋ ਇਹ ਛੋਟਾ ਜਿਹਾ brotta ਲਾਇਆ ਹੋਇਆ ਸੀ ਮਾਤਾ ਨੇ। ਫਿਰ ਇਹਨੂੰ ਆਪਾਂ ਨੇ ਵਧਾਉਣ ਤੋਂ ਪਹਿਲਾਂ ਚਿਰਾਗ ਲਾਉਂਦੇ ਹਾਂ, ਜਿਵੇਂ ਕਿ ਆਮ ਪਿੰਡਾਂ ਦੇ ਵਿੱਚ ਲਾਇਆ ਹੀ ਜਾਂਦਾ ਕਸਾਰ ਨਾਲ। ਸੋ ਸਭ ਤੋਂ ਪਹਿਲਾਂ ਮੈਂ ਰਸੋਈ ਦੇ ਵਿੱਚ ਗਈ, ਇਹ ਸਿਰਫ ਆਪਾਂ ਵਲੌਗ ਬਣਾਉਣ ਦੇ ਲਈ ਕਸਾਰ ਬਣਾਇਆ ਸੀ। ਮੈਂ ਕਿਹਾ ਚਲੋ ਮੇਰੀ ਵੀਡੀਓ ਵੀ ਬਣ ਜੂਗੀ ਵੀ ਨਾਲੇ ਕਸਾਰ ਬਣ ਜੂਗਾ। ਮੇਰੀ ਮਾਤਾ ਇਹ ਦੇਖ ਕੇ ਖੁਸ਼ ਹੋਏਗੀ ਵੀ ਚਲੋ YouTube ਦੇ ਚੱਕਰ 'ਚ ਕੁੜੀ ਰਸੋਈ 'ਚ ਤਾਂ ਆਈ। ਸੋ ਹੁਣ ਆਪਾਂ ਕਸਾਰ ਬਣਾ ਰਹੇ ਹਾਂ, ਆਪਾਂ ਨੇ ਦੇਸੀ ਘੀ ਦਾ ਕਸਾਰ ਬਣਾਉਣਾ। ਲੋੜ ਅਨੁਸਾਰ ਜਿੰਨਾ ਕੁ ਵੀ ਤੁਸੀਂ ਕਸਾਰ ਬਣਾਉਣਾ ਉਨਾ ਕੁ ਘੀ ਪਾ ਲਿਓ ਅਤੇ ਆਟਾ ਲੈ ਲਿਓ। ਕੌਲੀ ਕੁ ਆਟਾ ਲੈ ਲਿਆ ਸੀ ਅਤੇ ਉਹਦੇ ਵਿੱਚ ਇਹਨੂੰ ਭੁੰਨੀ ਜਾਣਾ। ਇਹਨੂੰ ਨਾ ਆਪਾਂ ਨੇ ਜਿੱਦਾਂ ਕੜਾਹ ਬਣਾਉਂਦੇ ਹਾਂ ਉੱਦਾਂ ਹੀ ਬਣਾਉਣਾ, ਬਸ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ। ਜੇ ਇਹ 'ਚ ਪਾਣੀ ਪਾਤਾ ਤਾਂ ਇਹਨੇ ਕੜਾਹ ਬਣ ਜਾਣਾ, ਜੇ ਨਹੀਂ ਪਾਣੀ ਪਾਇਆ ਇਹਨੂੰ ਸੁੱਕ ਬਰੂਰਾ ਜਿਹਾ ਰੱਖਿਆ ਇਹਦਾ ਕਸਾਰ ਬਣ ਜਾਣਾ। ਸੋ ਮੈਂ ਦੇਖ ਦੇਖ ਕੇ ਹਿਸਾਬ ਜੇ ਨਾਲ ਵੀ ਇਹਨੂੰ ਸੁੱਕ ਬਰੂਰਾ ਜਿਹਾ ਕਰਨਾ, ਉਸ ਹਿਸਾਬ ਨਾਲ ਆਟਾ ਪਾ ਕੇ ਮੈਂ ਇਹਨੂੰ ਭੁੰਨੀ ਗਈ। ਹੁਣ ਆਪਾਂ ਨੇ ਇਹਨੂੰ ਉਨਾ ਕੁ ਬਰਾਊਨ ਜਿਹਾ ਕਰ ਲੈਣਾ। ਜਦ ਥੋੜ੍ਹਾ ਜਿਹਾ ਬਰਾਊਨ ਜਿਹਾ ਹੋ ਗਿਆ, ਫਿਰ ਇਹਦੇ ਵਿੱਚ ਆਪਾਂ ਨੇ ਸਵਾਦ ਮੁਤਾਬਕ ਚੀਨੀ ਪਾ ਦੇਣੀ, ਜਾਂ ਕਹਿ ਲਓ ਸ਼ੂਗਰ। ਤੁਸੀਂ ਇੱਥੇ ਬੂਰੇ ਦਾ ਵੀ ਇਸਤੇਮਾਲ ਕਰ ਸਕਦੇ ਹੋ, ਪਰ ਮੈਂ ਇੱਥੇ ਥੋੜ੍ਹੀ ਜਿਹੀ ਚੀਨੀ ਪਾਉਂਗੀ। ਇਹ ਦੇਖੋ, ਇਹ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਨੇ ਚੀਨੀ ਪਾ ਦੇਣੀ, ਕਿਉਂਕਿ ਜਦ ਆਪਾਂ ਇਹਨੂੰ ਖਾਂਦੇ ਹਾਂ ਤਾਂ ਦੰਦਾਂ ਥੱਲੇ ਉਹ ਚੀਨੀ ਦੇ ਦਾਣੇ ਜਿਹੇ ਹੁੰਦੇ ਆ, ਫਿਰ ਉਹ ਵਧੀਆ ਲੱਗਦੇ ਆ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਚੀਨੀ ਮਿਲਾ ਕੇ ਕਸਾਰ ਬਣਾ ਲਿਆ। ਹੁਣ ਆਪਾਂ ਚੱਲੇ ਹਾਂ ਜੀ ਬਰੋਟੇ ਕੋਲ, brotta ਵਧਾਉਣ। ਸੋ ਮੇਰੇ ਜਾਂਦੇ ਨੂੰ ਮੇਰੀ ਮਾਤਾ ਨੇ brotta ਵਧਾਤਾ ਸੀ। ਇਹ ਮੈਂ ਵੀਡੀਓ ਬਾਅਦ 'ਚ ਸ਼ੂਟ ਕੀਤਾ, ਜਦੋਂ ਅਸੀਂ ਆਰਤੀ ਕੀਤੀ ਉਸ ਟਾਈਮ ਮੈਂ ਵੀਡੀਓ ਸ਼ੂਟ ਨਹੀਂ ਕੀਤਾ ਸੀ। ਸੋ ਇਹ ਆਰਤੀ ਵਾਲੀ ਥਾਲੀ ਆਪਣੀ। ਆਪਾਂ ਤਾਂ ਪਿੰਡਾਂ ਵਾਲੇ ਬੰਦੇ ਹਾਂ, ਦੇਖ ਕੇ ਲੱਗੇ ਹੋਏ ਆ। ਅਸਲੀ ਪੂਜਾ ਤਾਂ ਜਿਹੜੇ ਅਸਲੀ ਬ੍ਰਾਹਮਣ ਮਹਾਜਨ ਨੇ, ਇਸ ਕਿੱਤੇ ਦੇ ਨਾਲ ਸੰਬੰਧ ਰੱਖਦੇ ਆ ਜਿਹੜੇ, ਉਹਨਾਂ ਦੀ ਪੂਜਾ ਹੁੰਦੀ ਆ। ਆਪਾਂ ਤਾਂ ਜੱਟ ਬੁੱਧੀ ਆ, ਸੋ ਆਪਣੇ ਉਸ ਹਿਸਾਬ ਨਾਲ ਆਪਾਂ ਤਿਉਹਾਰ ਮਨਾ ਲੈਂਦੇ ਹਾਂ। ਤਿਉਹਾਰ ਪਰ ਆਪਾਂ ਸਾਰੇ ਮਨਾਈਦੇ ਹਾਂ। ਸੋ ਇੱਥੇ ਆਪਾਂ ਨੇ ਸੱਤ ਕੁ ਟਿੱਕੀਆਂ ਰੱਖ ਲਈਆਂ ਅਤੇ ਥੋੜ੍ਹੇ ਜਿਹੇ ਜੌਂ, ਉਹ ਆਪਾਂ ਉੱਥੋਂ ਜਦੋਂ ਜੌਂ ਵਧਾਉਣ ਲੈ ਕੇ ਜਾਂਦੇ ਹਾਂ, ਉੱਥੋਂ ਮੋੜ ਕੇ ਲੈ ਕੇ ਆਉਂਦੇ ਹਾਂ ਥੋੜ੍ਹੇ ਜਿਹੇ, ਫਿਰ ਉੱਥੋਂ ਲੈ ਕੇ ਆਵਾਂਗੇ। ਸੋ ਬਾਲਟੀ ਰਹਿ ਗਈ ਤੀ ਥੋੜ੍ਹੀ ਜਿਹੀ ਛੋਟੀ, ਹੁਣ ਆਪਾਂ ਨੇ ਦੂਜੀ ਵੱਡੀ ਬਾਲਟੀ ਦੇ ਵਿੱਚ ਪਾ ਲਏ ਜੌਂ। ਸਾਰਾ ਆਪਾਂ ਨੇ ਟਿੱਕੀਆਂ ਵਗੈਰਾ ਤਿਆਰ ਕਰਕੇ ਜਿਹੜਾ ਆਪਾਂ ਨੇ ਆਰਤੀ ਵਾਲਾ ਦੀਵਾ ਬਾਲਿਆ ਸੀਗਾ, ਮਾਤਾ ਰਾਣੀ ਦੀ ਆਰਤੀ ਕਰੀ ਸੀ ਜੋ ਬਰੋਟੇ ਦੀ, ਉਹਨੂੰ ਆਪਾਂ ਨੇ ਇੱਦਾਂ ਹੀ ਰੱਖ ਲੈਣਾ ਅਤੇ ਇਹ ਦੀਵਾ ਬਲਦਾ ਲੈ ਕੇ ਜਾਂਦੇ ਹੁੰਦੇ ਹਾਂ। ਜਿੱਥੇ ਇਹ ਆਪਣੇ ਆਪ ਵੱਧ ਜਾਂਦਾ ਫਿਰ ਉਹ ਓਕੇ, ਫਿਰ ਅੱਗੇ ਜਾ ਕੇ ਜੇ ਮੱਥਾ ਟੇਕਣ ਲੱਗਦੇ ਹਾਂ ਫਿਰ ਬਾਲ ਲੈਂਦੇ ਹਾਂ। ਸੋ ਆਪਾਂ ਨੇ ਹੁਣ ਦੋਨੇ ਪਾਸੇ ਤਿਆਰ ਕਰ ਲਿਆ। ਮੇਰੇ ਆਂਟੀ ਨੇ ਵੀ, ਉਹ ਵੀ ਤਿਆਰ ਹੋ ਗਏ ਜੀ ਅਤੇ ਅਸੀਂ ਵੀ, ਉਹਨਾਂ ਨੇ ਵੀ ਬਾਲਟੀ ਦੇ ਵਿੱਚ ਹੀ ਸਾਂਝੀ ਮਾਤਾ ਪਾਈ ਸੀ ਅਤੇ ਅਸੀਂ ਐਵੇਂ। ਅਤੇ ਹੁਣ ਅਸੀਂ ਆਪਾਂ ਆਪਣੀ ਟਾਰਜਨ ਦੇ ਉੱਤੇ ਲੈ ਕੇ ਪਹੁੰਚ ਚੁੱਕੇ ਹਾਂ ਜੀ ਕਜੌਲੀ ਨਹਿਰ 'ਤੇ। ਨਹਿਰ ਉੱਤੇ ਬਹੁਤ ਸਾਰਾ ਇਕੱਠ ਸੀ, ਬਹੁਤ ਸਾਰੇ ਲੋਕ ਦੂਰੋਂ ਦੂਰੋਂ ਆਏ ਹੋਏ ਸੀ। ਇੱਥੇ ਨਾ ਬਹੁਤ ਧੂਮ ਧਾਮ ਨਾਲ ਦੁਸਹਿਰੇ ਦਾ ਦਿਨ ਇਹ ਮਨਾਇਆ ਜਾਂਦਾ। ਮਤਲਬ ਕਿ ਕਈ ਤਾਂ ਇੱਥੇ ਮੈਂ ਦੇਖਿਆ ਸਾਂਝੀ ਮਾਤਾ ਨੂੰ ਢੋਲ ਦੇ ਨਾਲ ਲੈ ਕੇ ਆਉਂਦੇ ਹੁੰਦੇ ਆ, ਵੀ ਉਹ ਇੰਨੀ ਵਧੀਆ ਵਿਦਾਇਗੀ ਕਰਦੇ ਆ। ਸੋ ਸ਼ਬਦਾਂ ਦੀ ਕੋਈ ਹੇਰ ਫੇਰ ਹੋ ਗਈ ਹੋਵੇ ਜੀ, ਉਹਦੇ ਲਈ ਮੈਂ ਮਾਫੀ ਚਾਹਾਂਗੀ। ਸੋ ਬਹੁਤ ਵਧੀਆ ਸੀ। ਅਤੇ ਉਸ ਤੋਂ ਬਾਅਦ ਹੁਣ ਮੇਰੀ ਵਾਰੀ ਆਈ ਅਤੇ then ਆਪਾਂ brotta ਵਧਾ ਦਿੱਤਾ ਅਤੇ ਆਪਾਂ ਮੱਥਾ ਟੇਕਿਆ, ਫਿਰ ਆਪਾਂ ਆਪਣੇ ਘਰ ਨੂੰ ਆ ਗਏ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਵਿਊ ਸੀਗਾ ਨਹਿਰ ਦਾ। ਅਤੇ ਹੁਣ ਆਪਾਂ ਨੇ ਇੱਥੇ ਪੱਟੇ ਖੇਤ ਵਿੱਚੋਂ ਗੰਨੇ। ਤੁਸੀਂ ਦੁਸਹਿਰੇ ਵਾਲੇ ਦਿਨ ਗੰਨੇ ਦੇ ਨਾਲ ਮੱਥਾ ਟੇਕਿਆ ਜਾਂਦਾ। ਸੋ ਹੁਣ ਅਸੀਂ ਖੇਤਾਂ ਵਿੱਚੋਂ ਗੰਨੇ ਪੱਟ ਲੈਣੇ ਆ। ਇਹ ਰਸਤੇ ਵਿੱਚ ਖੇਤ ਆ ਰਹੇ ਸੀਗੇ, ਸੋ ਅਸੀਂ ਸੋਚਿਆ ਇੱਥੋਂ ਹੀ ਗੰਨੇ ਪੱਟ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡੇ ਪਿੰਡ ਦਾ ਵਿਊ ਆ। ਇੱਧਰ ਸਤੀ ਮਾਤਾ ਸੀ ਅਤੇ ਹੁਣ ਆਪਾਂ ਆਪਣੀ ਟਾਰਜਨ ਦੇ ਉੱਤੇ ਫਿਰ ਤੋਂ ਘਰ ਨੂੰ ਜਾਂਦੇ ਹੋਏ, ਅਤੇ ਰਸਤੇ ਵਿੱਚ ਮੈਂ ਕੋਈ ਸ਼ੂਟ ਨਹੀਂ ਕੀਤਾ ਕਿਉਂਕਿ ਮੈਂ ਐਕਟਿਵਾ ਚਲਾਉਣੀ ਸੀਗੀ। ਸੋ ਇਹ ਮੇਰੇ ਆਂਟੀ ਜੀ ਆ ਗਏ ਗੰਨਾ ਲੈ ਕੇ ਅਤੇ ਹੁਣ ਅਸੀਂ ਚੱਲਦੇ ਹਾਂ ਜੀ ਆਪਦੇ ਘਰ ਨੂੰ। ਘਰ ਆ ਕੇ ਅਸੀਂ ਟਿੱਕੀਆਂ ਲਾਤੀਆਂ ਅਤੇ ਜੌਂ ਲਾ ਦਿੱਤੇ। ਉਸ ਤੋਂ ਬਾਅਦ ਫਿਰ ਅਸੀਂ ਸ਼ਹੀਦਾਂ ਸਿੰਘਾਂ ਦੇ ਮੱਥਾ ਟੇਕਣ ਗਏ। ਇਹ ਸਾਡੇ ਪਿੰਡ ਦੇ ਸ਼ਹੀਦ ਸਿੰਘ ਆ ਜੀ, ਇੱਥੇ ਹਰੇਕ ਦਸਵੀਂ ਨੂੰ ਮੱਥਾ ਟੇਕਣ ਜਾਂਦੇ ਆ। ਇਹ ਦੁਸਹਿਰੇ ਦੀ ਜੋ ਦਸਵੀਂ ਆ, ਇਹਨੂੰ ਸਾਲ ਦੀ ਦਸਵੀਂ ਮੰਨਿਆ ਜਾਂਦਾ। ਸੋ ਇਸ ਦਿਨ ਥੋੜ੍ਹਾ ਜਿਹਾ ਸਪੈਸ਼ਲ ਮੱਥਾ ਟੇਕਿਆ ਜਾਂਦਾ।
ਸੋ ਉਸ ਤੋਂ ਬਾਅਦ ਅਸੀਂ।
ਪਿਛੋਕੜੀ ਸ਼ਹੀਦਾਂ ਸਿੰਘਾਂ 'ਤੇ ਗਏ, ਉੱਥੇ ਵੀ ਅਸੀਂ ਮੱਥਾ ਟੇਕਿਆ ਅਤੇ ਮੱਥਾ ਟੇਕ ਕੇ ਬਾਬਾ ਜੀ ਦਾ ਆਸ਼ੀਰਵਾਦ ਲਿਆ, ਅਰਦਾਸ ਕੀਤੀ, ਮਹਾਰਾਜ ਸੱਚਾ ਪਾਤਸ਼ਾਹ ਦੁਸਹਿਰਾ ਸਾਰਿਆਂ ਲਈ ਸੁੱਖ ਸ਼ਾਂਤੀ ਵਾਲਾ ਆਵੇ, ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਸੋ ਹੁਣ ਇੱਥੇ ਆਪਾਂ ਜੋਤ 'ਤੇ ਘੀ ਪਾ ਕੇ ਫਿਰ ਆਪਾਂ ਘਰ ਨੂੰ ਵਾਪਸ ਆ ਗਏ। ਅਤੇ ਮੇਰੀ ਛੋਟੀ ਜਿਹੀ ਭਤੀਜੀ ਆ, ਉਹਨੇ ਇਹ ਸਾਰਾ ਸ਼ੂਟ ਕੀਤਾ। ਸੋ ਥੋੜ੍ਹਾ ਜਿਹਾ ਮੋਬਾਇਲ ਟੇਢਾ ਵਿੰਗਾ ਹੋ ਗਿਆ। ਸੋ ਸਾਰਾ ਉਹਨਾਂ ਨੇ ਹੀ, ਉਹਦੇ ਕੋਲ ਸੀਗਾ ਫੋਨ ਫੜਾਇਆ ਹੋਇਆ ਮੈਂ ਕਿਹਾ ਚਲੋ ਸ਼ੂਟ ਕਰ ਲਈਏ ਥੋੜ੍ਹਾ ਬਹੁਤਾ। ਅਤੇ ਇਹ ਸਾਡੇ ਪਿੰਡ ਦੀ CCTV ਕੈਮਰੇ। ਹੁਣ ਆਪਾਂ ਆ ਗਏ ਜੀ ਆਪਣੇ ਘਰ। ਉਸ ਤੋਂ ਬਾਅਦ ਦੁਸਹਿਰੇ ਦਾ ਮੱਥਾ ਟੇਕਿਆ, ਜਿਹੜੇ 10 ਪਾਥੀਆਂ ਰੱਖ ਕੇ ਗੋਹੇ ਦੀਆਂ, ਅਤੇ ਮਤਲਬ ਕਿ 10 ਸਿਰ ਮੰਨੇ ਜਾਂਦੇ ਆ ਰਾਵਣ ਦੇ। ਸੋ ਉਸ ਹਿਸਾਬ ਨਾਲ ਆਪਾਂ ਮੱਥਾ ਟੇਕਦੇ ਹਾਂ। ਅਤੇ ਹੁਣ ਆਪਾਂ ਨੇ ਇਹ ਸਿੰਘਾਂ ਦੀ ਰੋਟੀ ਬਣਾਈ ਆ। ਹਰੇਕ ਦੁਸਹਿਰੇ 'ਤੇ 5 ਸਿੰਘਾਂ ਦੀ ਰੋਟੀ ਤਿਆਰ ਕਰਕੇ ਗੁਰਦੁਆਰਾ ਸਾਹਿਬ ਦਿੱਤੀ ਜਾਂਦੀ ਹੈ ਸਾਡੇ ਘਰਾਂ 'ਚੋਂ। ਸੋ ਨੋਰਮਲ ਪਿੰਡਾਂ ਦੇ ਵਿੱਚ ਐਵੇਂ ਬਹੁਤ ਘਰਾਂ 'ਚ ਐਵੇਂ ਹੀ ਹੁੰਦਾ। ਸੋ ਕੋਤਵਾਲੀ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਜੀ ਮੇਲੇ ਵਿੱਚ ਚਲੇ ਗਏ। ਉੱਥੇ ਮੈਂ ਮੋਬਾਇਲ ਨਹੀਂ ਕੱਢਿਆ ਕਿਉਂਕਿ ਉੱਥੇ ਸਿੰਘ ਅਲਾਓ ਨਹੀਂ ਸੀ ਕਰਦੇ। ਮੇਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਸੀ, ਤਰ੍ਹਾਂ ਤਰ੍ਹਾਂ ਦੀਆਂ ਵਰਾਇਟੀਆਂ ਖਾਣ ਪੀਣ ਵਾਲੀਆਂ, ਹਰ ਇੱਕ ਤਰ੍ਹਾਂ ਦੇ ਖਿਡੌਣੇ, ਹਰ ਇੱਕ ਚੀਜ਼ ਦੀ ਸੇਲ ਲੱਗੀ ਹੋਈ ਸੀ। ਬਹੁਤ ਸਸਤਾ ਸੀ ਸਾਰਾ ਕੁਛ। ਤੁਸੀਂ ਕਰੋ ਜੀ ਮੇਲਾ ਇੰਜੋਏ। ਮੈਂ ਦੇਖੀ ਛੋਟੀ ਛੋਟੀਆਂ ਜਿਹੀਆਂ ਸਮੋਸੀਆਂ। ਫਿਰ ਅਸੀਂ ਰਾਵਣ ਮਹਾਰਾਜ ਜੀ ਵੱਲ ਵਧੇ ਅਤੇ ਉਸ ਤੋਂ ਬਾਅਦ ਫਿਰ ਅਸੀਂ ਲਏ ਥੋੜ੍ਹੇ ਜਿਹੇ ਝੂਟੇ ਬੱਚਿਆਂ ਨੇ ਅਤੇ then ਆਪਾਂ ਖਾਧਾ ਪੀਤਾ, ਫਿਰ ਮਤਲਬ ਕਿ ਪੂਰਾ ਇੰਜੋਏ ਕੀਤਾ। ਸੋ ਤੁਸੀਂ ਇੰਨੇ ਮੇਲਾ ਇੰਜੋਏ ਕਰੋ। ਇੱਥੇ ਟੂਰਨਾਮੈਂਟ ਚੱਲ ਰਿਹਾ ਸੀ। ਸੋ ਮੈਂ ਪਿੱਛੇ ਜਿਹੇ ਹੀ ਰਹੀ ਕਿਉਂਕਿ ਮੇਰੇ ਨਾਲ ਛੋਟਾ ਬੱਚਾ ਸੀ, ਸੋ ਤਾਂ ਕਰਕੇ ਵੀ ਇੰਨੇ ਇਕੱਠ ਦੇ 'ਚ ਕਾਹਨੂੰ ਜਾਣਾ। ਸੋ ਉਹਨੂੰ ਜ਼ਿਆਦਾ ਸੀ ਕਿ ਮੈਂ ਰਾਵਣ ਮਹਾਰਾਜ ਜੀ ਦਾ ਬੁੱਤ ਦੇਖਣਾ, ਸੋ ਲਾਸਟ ਤੱਕ ਦੇਖ ਕੇ ਜਾਣਾ ਦੁਸਹਿਰਾ, ਬਟ ਇੰਨਾ ਟਾਈਮ ਨਹੀਂ ਸੀਗਾ।
ਮੇਰੀ ਭਤੀਜੀ ਕਹਿੰਦੀ, "ਬੂਜੀ, ਮੈਂ ਝੂਟੇ ਲੈਣੇ ਆ।" ਸੋ ਇਹਨੂੰ ਝੂਟੇ ਦਵਾਉਣ ਲੱਗੇ। ਸਿੱਧੀ ਪੁੱਠੀ ਹੋ ਕੇ ਝੂਟੇ ਲੈਂਦੇ ਆ ਲੋਕ, ਸਿੱਧੇ ਹੋ ਕੇ। ਸੋ ਇਹਨੂੰ ਇਦਾਂ ਹੀ ਮਜ਼ਾ ਆਉਂਦਾ ਹੈ। ਹੁਣ ਦੇਖੋ, ਫੇਰ ਜਾ ਰਹੀ ਹੈ ਝੂਟੇ ਲੈਣ। ਇਹ ਇੰਨੀ ਕੁ ਜ਼ਿਆਦਾ ਮਸਤ ਸੀਗੀ ਵੀ ਹਾਂ, ਮੈਂ ਝੂਟੇ ਲਈ ਜਾਵਾਂ, ਮੈਨੂੰ ਕੋਈ ਤਾਰੇ ਨਾ ਝੂਟੇ ਪਰ ਤੇ। ਇਹਨੂੰ ਬਹੁਤ ਔਖਾ ਤਾਰ ਕੇ ਲੈ ਕੇ ਆਈ ਹਾਂ ਮੈਂ ਝੂਟਿਆਂ ਤੋਂ। ਇਹ ਦੇਖੋ ਲੈ, ਛਾਲਾਂ ਮਾਰਦੀ ਹੈ ਪੁੱਠੀਆਂ ਸਿੱਧੀਆਂ। ਮੇਲੇ 'ਚ ਜਾਣਾ ਨਹੀਂ ਸੀ ਮੰਨਦੀ, ਧੱਕੇ ਨਾਲ ਲੈ ਕੇ ਆਈ ਹਾਂ ਇਹਨੂੰ ਮੈਂ। ਮੈਂ ਕਿਹਾ ਚੱਲ ਚੱਲ ਵੀ ਮੈਂ ਕੱਪੜੇ ਸਿਉਣੇ ਆ, ਕਿਉਂਕਿ ਤੁਹਾਨੂੰ ਪਤਾ ਮੇਰਾ ਬੁਟੀਕ ਦਾ ਕੰਮ ਆ। ਸੋ ਮੈਨੂੰ ਸੂਟ ਵਗੈਰਾ ਸਿਲਾਈ ਕਰਨੇ ਹੁੰਦੇ ਆ। ਮੈਂ ਘੜੀ ਘੰਟਾ ਇਹਨੂੰ ਲੈ ਗਈ ਵੀ ਚੱਲ ਤੈਨੂੰ ਮੈਂ ਮੇਲਾ ਦਿਖਾ ਲਿਆਵਾਂ। ਸੋ ਮੇਲੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਸੀਂ ਦੇਖੀਆਂ, ਕੁਛ ਮਾੜਾ ਮੋਟਾ ਖਰੀਦਿਆ ਜੋ ਖਰੀਦਣਾ ਸੀ, ਤੇ ਬਹੁਤ ਵਧੀਆ ਇੰਜੋਏ ਕੀਤਾ। ਹੋਪ ਕਿ ਤੁਸੀਂ ਵੀ ਦੁਸਹਿਰੇ ਦਾ ਮੇਲਾ ਦੇਖ ਕੇ ਗਏ ਹੋਵੋਗੇ। ਸੋ ਕਮੈਂਟ ਕਰਕੇ ਦੱਸਿਓ ਜੀ, ਕਿਹਨੇ ਕਿਹਨੇ ਇਸ ਵਾਰ ਮੋਰਿੰਡੇ ਦਾ ਦੁਸਹਿਰੇ ਦਾ ਮੇਲਾ ਦੇਖਿਆ। ਜੇ ਤੁਹਾਨੂੰ ਮੇਲਾ ਦੇਖਿਆ ਜੀ, ਕਿਵੇਂ ਦਾ ਲੱਗਿਆ? ਜਿਨ੍ਹਾਂ ਨੇ ਨਹੀਂ ਦੇਖਿਆ ਤਾਂ ਤੁਸੀਂ ਮੇਰੀ ਇਸ ਵੀਡੀਓ ਦੇ ਜ਼ਰੀਏ ਦੇਖ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਤੇ ਲਾਈਕ, ਸ਼ੇਅਰ ਤੇ ਇੱਕ ਸੋਹਣਾ ਜਿਹਾ ਸਬਸਕ੍ਰਾਈਬ ਕਰ ਲਿਓ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।